ਲੱਗ ਗਿਆ match ਆਪਣੇ cricket ਦਾ ground ਦੇ ਵਿੱਚ। ਸੋ ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ। ਸੋ ਵਲੌਗ ਦੀ ਸ਼ੁਰੂਆਤ ਅੱਜ ਗਰਾਊਂਡ ਤੋਂ ਕੀਤੀ ਆ ਤੇ ਨਾਲ ਹੀ ਹੁਣ ਮਨਪ੍ਰੀਤ ਨੂੰ ਲੈ ਕੇ ਵੀ ਜਾਣਾ ਆ। ਸੋ ਆਹ ਗੱਜੀ ਭਾਈ ਦਾ ਬੇਟਾ ਆ ਉਧਰ, ਗੱਜੀ ਭਾਜੀ ਬੋਲਿੰਗ ਕਰਾਉਂਦੇ ਹੋਏ। ਓ ਵਾਹ, ਆਊਟ! ਉਧਰ ਹਰਪ੍ਰੀਤ ਭਾਜੀ ਇਹ ਆਪਣੇ ਡਿਪਟੀ ਦਫ਼ਤਰ ਲੱਗੇ ਆ, ਨਾਲ ਹੀ ਡਿਪਟੀ ਦਫ਼ਤਰ ਆਪਣੇ ਇੱਧਰ। ਆਹ ਪਿੱਛੇ ਮੁੰਡਾ ਗੋਪੀ ਤੇ ਮੁੰਡਾ ਕਮਲਜੀਤ ਤੇ ਗਰਾਊਂਡ ਆ ਸਾਡੇ ਸ਼ਹਿਰ ਦੀ। ਸੋ ਆਨੰਦ ਮੇਲਾ, ਵਿਊ ਐਡਾ ਸੋਹਣਾ ਆ ਨਾ, ਘੈਂਟੋ ਘੈਂਟ ਕੰਮ ਆ। ਤੇ ਚੰਦ ਕੁ ਮਿੰਟਾਂ ਤੱਕ ਮੈਂ ਮਨਪ੍ਰੀਤ ਨੂੰ ਲੈ ਕੇ ਚੱਲ ਜਾਣਾ, ਨਾਲ ਜਸਮਨ ਨੂੰ। ਤੇ ਇੱਧਰ ਮਨਪ੍ਰੀਤ ਹੋਣਾਂ ਦਾ ਘਰ ਆ ਨਾਲ ਹੀ। ਤੇ ਲਾ ਲਈਏ ਮਾੜੀ ਜਿਹੀ ਗੇਮ, ਫਿਰ ਕਰਦੇ ਆਂ ਅਗਲੀ ਗੱਲਬਾਤ। ਏ ਆਊਟ! ਆਊਟ! ਆ ਜਾ, ਆ ਜਾ, ਆ ਜਾ। ਹਾਏ, ਗੱਜੀ ਭਾਜੀ, ਲਵ you. ਆ ਨਜ਼ਾਰਾ ਲਿਆਤਾ, ਨਜ਼ਾਰਾ। ਚਲੋ ਛੋਟੇ ਛੋਟੇ ਲੱਗ ਜਾਓ ਉਧਰ, ਸ਼ਾਬਾਸ਼, ਸ਼ਾਬਾਸ਼। ਆ ਗਏ ਉਹ, ਆ ਗਏ ਸਾਡੇ ਮੁਲਾਜ਼ਮ ਸਾਹਿਬ, ਆ ਗਏ ਮੁਲਾਜ਼ਮ ਸਾਹਿਬ। ਏ ਓਏ, ਆ ਕੀ ਕੀਤਾ ਈ ਓ?
ਮੈਂ ਜਲੰਧਰ ਗਿਆ ਸੀ।
ਅੱਜ ਫੇਰ?
ਅੱਜ ਮੈਂ ਡੀਮਾਰਟ ਨਹੀਂ ਗਿਆ ਸੀ।
ਅੱਜ ਕਿੱਧਰ ਜਲੰਧਰ ਗਏ ਸੀ?
ਅੱਜ ਨਾਨੀ ਕਹਿੰਦੀ ਡੀਮਾਰਟ ਨਹੀਂ ਜਾਣਾ।
ਡੀਮਾਰਟ ਨਹੀਂ ਗਏ ਅੱਜ?
ਨੋ ਪਾਪਾ।
ਅੱਜ ਜਲੰਧਰ ਕੀ ਕਰਨ ਗਏ ਸੀ?
ਅੱਜ ਉੱਥੇ ਸਰ ਕੋ।
ਅੱਛਾ।
ਡਾਕਟਰ ਕੋ।
ਅੱਛਾ, ਤੇ ਡੀਮਾਰਟ ਕਿਉਂ ਨਹੀਂ ਗਏ?
ਡੀਮਾਰਟ ਚ ਮੈਂ ਕੁਛ ਨਹੀਂ ਲੈ ਕੇ ਆਇਆ।
ਨਹੀਂ ਗਏ ਕਿਉਂ ਨਹੀਂ?
ਹਾਂ, ਅੱਜ ਨਹੀਂ ਗਏ ਉਹ।
ਤੇ ਪਾਰੀ ਤੇ ਕਰ ਪਾਪਾ ਨੂੰ। ਇਹ ਇੱਕ ਹੋਰ, ਇੱਕ ਹੋਰ, ਤੇ ਮੈਂ ਕਰਨੀ।
ਅਬ ਉਹ ਟ੍ਰੇਨ ਆ ਗਈ।
ਆ ਗਈ ਆ?
ਹਾਂਜੀ।
Love you.
Love you too.
ਚੱਲੀਏ ਪਿੰਡ?
ਹਾਂਜੀ, ਚਲੋ।
ਚਲੋ ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ?
ਕੋਈ ਗੱਲ ਨਹੀਂ ਆ।
ਮੌਸਮ ਕਿੰਨਾ ਸੋਹਣਾ।
ਹਾਂ, ਵਧੀਆ ਮੌਸਮ।
ਬਾਰਿਸ਼ ਪੈ ਗਈ ਅੱਜ ਡੈਡੀ, ਅੱਜ ਯੈਲੋ ਟ੍ਰੇਨ ਸੀਗੀ।
ਅੱਛਾ, ਯੈਲੋ ਟ੍ਰੇਨ ਦੇਖੀ। ਚਲੋ ਅੰਦਰ, ਚਲੋ ਅੰਦਰ।
ਜਸਮਨ ਜੀ ਆਪਣੇ ਡੈਡੀ ਕੋਲ ਪਹੁੰਚ ਚੁੱਕੇ ਆ।
ਡੈਡੀ, ਚੱਲ ਬਲੂਨ ਭਰਿਓ।
ਉਹ ਬਾਰਿਸ਼ ਲੱਗੀ ਹੈ ਜੀ, ਅਜੇ ਠਹਿਰ ਜਾਓ।
ਨੋ।
ਇੱਧਰ ਦਾਦੀ ਨੂੰ ਤੇ ਮਿਲ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ ਦਾਦੀ ਨੂੰ, ਜੱਫੀ ਪਾ। ਛੇਤੀ, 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 ਛੇਤੀ।
ਮੰਮਾ, ਕੱਲ ਅੱਜ ਪਿੰਡ ਰਹਿਣਾ। ਮੰਮਾ ਨਾ ਪੋਟੀ ਧਵਾ ਕੇ, ਅੱਜ ਮੈਂ ਪਿੰਡ ਹੀ ਧਵਾਣਾ ਹੈ।
ਇੱਧਰ ਆਓ।
ਚਲ ਆ ਜਾ ਬਾਹਰ।
ਇੱਧਰ ਆਓ ਫਿਰ।
ਗਿਆ ਟਾਈਮ ਨਾਲ ਉੱਪਰ ਡੈਡੀ ਕੋ। ਉਹਨੇ ਤੁਹਾਨੂੰ ਲੱਗਾ ਉੱਪਰ ਖੇਡਣ ਤੇ ਮੌਸਮ ਨੇ ਜਾਨ ਕੱਢੀ ਪਈ ਆ। ਆਓ ਦੇਖੋ। ਓਏ ਟਿੱਡੀ, ਟਿੱਡੀ ਲੱਗਾ ਤੂੰ ਉੱਪਰ। ਵਾਓ, ਉੱਪਰ।
ਪਾਪਾ, ਮੈਨੂੰ ਕਿਟ ਕੈਟ।
ਆ ਲੈ, ਆ ਲੈ ਮੇਰਾ ਪੁੱਤ।
ਅੱਛਾ।
ਇਹ ਕੀ ਲਿਆਂਦਾ ਓਏ?
Kit Kat.
Kit Kat, thank you ਕਹੋ।
Thank you ਪਾਪਾ।
ਥੱਲੇ ਆ ਜਾਓ ਬੀਬੀ, ਸਾਰੇ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ, ਚਲੋ, ਹੈਂ, ਆ ਗਿਆ ਕਿ ਨਹੀਂ?
ਚੱਲ, ਚੱਲ। ਡੈਡੀ,
ਮੇਰੀ ਕਿਤੇ ਭਾਈ ਉਹਨੇ ਘੋੜਾ ਡੈਡੀ ਨਾਲ ਆ ਤੇ ਕਰਨਾ ਕੀ ਹੈਂ? ਇਹ ਜਦੋਂ ਘਰ ਆ ਜਾਂਦਾ ਨਾ, ਇਹ ਸਾਡੀਆਂ ਕੀ ਕਹਿੰਦੇ ਹੁੰਦੇ ਆ, ਪ੍ਰਾਇਓਰਟੀ ਘਟ ਜਾਂਦੀ ਆ, ਫਿਰ ਡੈਡੀ ਨਾਲ ਹੀ ਆ ਫਿਰ ਸਾਰ। ਕਿੱਥੇ ਆ ਫੋਨ? ਮੇਰੇ ਨਾਲ ਨਹੀਂ ਜਾਣਾ ਤੂੰ, ਹੈਂ? ਮੈਂ ਤੇਰਾ ਕੁਛ ਨਹੀਂ ਲੱਗਦਾ। ਚੱਲ ਫੜ ਲਓ ਡੈਡੀ ਨੂੰ, ਫੜ ਫੜ ਲਾ, ਫੜ ਲਾ, ਆ ਫੜਾ ਦੇ ਮੈਨੂੰ।
ਨਹੀਂ, ਆ ਫੜਨਾ ਮੈਂ।
ਚਲੋ ਪੱਖਾ ਬੰਦ ਕਰ ਆਵਾਂ। ਇਹ ਉੱਪਰ ਇੰਨੀਆਂ ਰੌਣਕਾਂ ਲੱਗਦੀਆਂ ਹੁੰਦੀਆਂ, ਹੁਣ ਗਰਮੀਆਂ ਆ ਗਈਆਂ ਤੇ ਉੱਪਰ ਬੈਠਿਆ ਨਹੀਂ ਜਾਂਦਾ। ਤੇ ਉੱਪਰ ਪੂਰੇ ਨਜ਼ਾਰੇ ਆਉਂਦੇ ਹੁੰਦੇ ਸੀ। ਚਲੋ ਚੱਲਦੇ ਹਾਂ ਥੱਲੇ। ਆਹ ਦੇਖੋ ਕਿਦਾਂ ਚੜਿਆ ਗਧੇੜੀ। ਦਾਦੇ ਨਾਲ ਯਾਰੀ ਸਭ ਤੋਂ ਜ਼ਿਆਦਾ ਹੁੰਦੀ ਹੈ ਪੋਤੇ ਦੀ ਕਹਿੰਦੇ। ਲੈ ਕਿਦਾਂ ਚਿੰਬੜਿਆ ਆ ਪਿੱਛੇ, ਲੰਗੂਰ ਵਾਂਗੂ ਲਮਕ ਕੇ ਆਇਆ।
ਚੱਪਲ ਸੁੱਟ ਦੇ।
ਚੱਪਲ ਉੱਪਰ ਆ।
ਉੱਪਰ ਰਹਿ ਗਈ ਆ।
ਓਹੋ, ਚੱਲ ਮੈਂ ਲਿਆਉਣਾ, ਫੜ ਪਹਿਲਾਂ ਯਾਰ ਆਪਣਾ। ਉਹ ਬੀਬੀ ਕੋਲ ਚੱਲ, ਇੱਥੇ ਬਿਠਾ ਦੋ ਫਿਰ।
ਇੱਥੇ ਬੈਠ।
ਆਹ ਕੌਲੀਆਂ, ਪਿੱਤਲ ਦੀ ਬਾਲਟੀ ਸੀ ਮੇਰੇ ਦਾਜ ਦੀ ਹੈਂ।
ਇਹ ਦਾਜ ਦੀਆਂ ਇੰਨੀਆਂ ਨਵੀਆਂ, ਦਾਜ ਦੀਆਂ ਤਾਂ ਨਹੀਂ ਹੋ ਸਕਦੀਆਂ, ਮੈਂ ਝੂਠ ਬੋਲਦੇ ਆ।
ਕੱਢੀਆਂ ਤੇ ਹੁਣ ਤਾਂ ਫੇਰ ਹੁਣ ਨਵੀਆਂ ਹੀ ਆ। ਪਰਾਤ ਹੀ ਪਿੱਤਲ ਦੀ, ਪਤੀਲਾ, ਭਾਂਡੇ ਪਿੱਤਲ ਦੇ ਕਹਿ ਹੁੰਦੇ ਸੀ ਦਾਜ ਦੇ।
ਕਿੱਧਰ ਗਿਆ?
ਤੇ ਆਹ ਰਹਿ ਗਈਆਂ ਵਿਚਾਰੀਆਂ, ਇਹ ਵੀ ਮੈਂ ਕੱਢ ਲਈਆਂ।
ਭੇਜੇ, ਮੈਂ ਲਿਆਵਾਂਗੇ।
ਅੰਦਰ ਹੀ ਆ ਉਦੋਂ ਦਾ ਬਿਸਤਰਾ। ਸਤਿ ਸ੍ਰੀ ਅਕਾਲ ਬੁਲਾ ਦਿਓ ਜੀ ਮੈਡਮ ਜੀ।
ਇਹਨੂੰ ਕੱਢ ਦੇਵਾਂ ਬਾਹਰ।
ਸਤਿ ਸ੍ਰੀ ਅਕਾਲ ਤੇ ਬੁਲਾ ਦਿਓ, ਨਹੀਂ ਲੈਣੇ ਮੈਂ ਤੁਹਾਨੂੰ ਵਿੱਚ।
ਹਾਂ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ? ਤੁਹਾਡੀਆਂ ਉਡੀਕਾਂ, ਮੈਸੇਜ ਬੜੇ ਜ਼ੋਰਾਂ ਤੇ ਆਉਂਦੇ ਆ ਕਿ ਦੀਦੀ ਨੂੰ ਵਿੱਚ ਲਿਆ ਕਰੋ।
ਤੇ ਕਿਹਾ ਫਿਰ ਗਲਤ ਮੈਸੇਜ ਨਾ ਕਰਿਆ ਕਰੋ।
ਮੈਂ ਕਿਹਾ ਦੀਦੀ ਨਹੀਂ ਵਿੱਚ ਆਉਂਦੇ ਤੇ ਦੀਦੀ ਦੇ ਸਾਸੂ ਮਾਂ ਤੇ ਆਉਂਦੇ ਹੀ ਆ ਨਾ ਵਿੱਚ। ਦੀਦੀ ਜੀ।
ਸਾਸੂ ਮਾਂ ਦੇ ਸੂਟ ਕਿੰਨਾ ਸੋਹਣਾ ਲੈ ਕੇ ਦਿੱਤਾ।
ਇਹ ਮਨਪ੍ਰੀਤ ਨੇ ਲੈ ਕੇ ਦਿੱਤਾ ਸੂਟ, ਹਨਾ?
ਸੋਹਣਾ, ਸਾਰੇ ਦੱਸਿਓ।
ਹਾਂ, ਨਹੀਂ ਮਨਪ੍ਰੀਤ, ਸੋਹਣਾ ਲੱਗਿਆ ਇਹ ਪਾਇਆ, ਬਹੁਤ ਸੋਹਣਾ। ਮੈਨੂੰ ਅੱਜ ਮੰਮੀ ਦੀ ਲੱਗੀ ਕੋਈ ਮੰਮੀ ਫੀਲਿੰਗ ਆ ਕੋਈ, ਹਨਾ? ਨਹੀਂ ਤਾਂ ਮੰਮੀ ਪੁਰਾਣੇ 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 ਸੂਟ ਪਾਈ ਰੱਖਦੀ ਆ।
ਮੰਮੀ ਕਹਿੰਦੇ ਮੈਨੂੰ ਤੇ ਟੀ-ਸ਼ਰਟ ਤੋਂ ਵਧੀਆ ਲੱਗਾ ਹੈ।
ਸਹੀ ਗੱਲ ਆ, ਬੜਾ ਲੱਗਿਆ ਵੀ ਸੋਹਣਾ ਆ।
ਨਾਲੇ ਕੋਈ ਸਵਾਈ ਦੀ ਵੀ ਨੀ ਟੈਨਸ਼ਨ।
ਹਾਂ, ਇਦਾਂ ਦੇ ਪਾਇਆ ਕਰ ਮੰਮੀ, ਜਿੱਦਾਂ ਕੁੜਤੇ ਜੇ ਨਾ ਘਰੇ।
ਪੁਰਾਣੇ ਜਿਹੜੇ ਨਾ ਮੈਂ ਪਾਉਂਦੀ ਤਾਂ ਗਰਮੀ ਬੜੀ ਲੱਗਦੀ।
ਨਾਲੇ ਸਕੂਟੀ ਜਾਓ ਤੇ ਬਾਹਾਂ ਵੀ ਨੀ ਕਾਲੀਆਂ ਹੁੰਦੀਆਂ।
ਨਹੀਂ। ਇਦਾਂ ਦੇ ਤੁਹਾਡੇ ਪੁੱਤ ਨੇ ਤੁਹਾਨੂੰ ਲੈ ਕੇ ਦੇਣੇ ਕਰਨੇ, ਫਿਕਰ ਨਾ ਕਰੋ।
ਨਹੀਂ, ਸੂਟ ਤਾਂ ਮੇਰੇ ਕੋਲ ਲੈ ਦਿੰਦੀਆਂ, ਵੱਡੀ ਉਹ ਨਿੱਕੀ ਆਈ ਸੀ, ਉਹ ਲੈ ਕੇ ਦੇ ਗਈ, ਹੁਣ ਇਹ ਵੀ ਦਿੰਦੀ ਹੈ ਲੈ ਕੇ।
ਰੋਜ਼ ਨਵੇਂ ਨਵੇਂ ਪਾ ਕੇ ਰੱਖਣੇ।
ਤੇ ਸੂਟ ਤਾਂ ਮੇਰੇ ਸੁੱਖ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਬੜੇ ਵਾਧੂ ਨੇ। ਇਹਨਾਂ ਨੂੰ ਰੱਬ ਬਹੁਤਾ ਬਹੁਤਾ ਦਵੇ, ਹਨਾ।
ਸਹੀ ਗੱਲ ਆ।
ਚੜ੍ਹਦੀ ਕਲਾ ਰੱਖੇ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਰੀਆਂ ਹੀ ਨਾ ਨੂੰਹਾਂ ਧੀਆਂ ਆਪਣੀਆਂ ਸੱਸਾਂ ਨੂੰ ਦਿਆ ਕਰੋ। ਸੱਸਾਂ ਕਿਹੜੀਆਂ ਕਿਤੇ ਉਹਨਾਂ ਸੂਟਾਂ ਤੇ ਬੈਠੀਆਂ ਕਿ ਸੀਸਾਂ ਹੀ ਲੈਣੀਆਂ, ਹਨਾ, ਤੇ ਮਾਂ ਪਿਓ ਦੀਆਂ।
ਤੁਸੀਂ ਕਹਿਣਾ ਚਾਹੁੰਦੇ ਹੋ ਕੁਛ ਮੈਡਮ ਜੀ?
ਹਾਂਜੀ, ਇਹ ਵੀ ਕਹਿਣਾ ਚਾਹੁੰਦੇ ਆ। ਕਹਿੰਦੇ ਨਹੀਂ ਦੇਣੇ ਚਾਹੀਦੇ।
ਹੈਂ?
ਮੰਮੀ ਤਾਂ ਕਹਿੰਦੇ, ਹਾਂਜੀ, ਇਹ ਵੀ ਕੁਝ ਕਹਿਣਾ ਚਾਹੁੰਦੇ ਆ।
ਆਹੋ, ਕਹੋ ਕੁਛ, ਕੋਈ ਸ਼ਿਰਕਤ ਤੇ ਕਰੋ ਕੋਈ ਗੱਲਬਾਤ ਦੀ। ਤੁਹਾਡੀ ਵੀਡੀਓ ਤਾਂ ਮੈਂ ਨਹੀਂ ਲੈ ਰਿਹਾ ਵਿੱਚ, ਪਰ ਤੁਸੀਂ ਕੋਈ ਗੱਲ ਤੇ ਕਰ ਸਕਦੇ ਕਿ ਨਹੀਂ?
ਹਜੇ ਮੈਨੂੰ ਗੱਲ ਨਹੀਂ ਆ।
ਹੋਰ ਕੋਈ ਤੁਸੀਂ ਚਾਹਣ ਵਾਲੇ ਆ ਆਪਣਿਆਂ ਨੂੰ ਜਿਹੜੇ ਤੁਹਾਨੂੰ।
ਹਜੇ ਮੇਰੀ ਅੱਖ ਖੜੀ ਨਹੀਂ ਨਾ ਹੋਈ।
ਅੱਖ ਖੜੀ, ਹੁਣ ਮੈਂ ਤੈਨੂੰ ਫੀਮ ਖਵਾਵਾਂ?
ਫੇਰ ਹੀ ਹੋਣੀ ਆ। ਆ ਦੇਖੀ।
ਨਹੀਂ, ਕੌਲੀਆਂ ਜਿਹੜੀਆਂ ਇਹ ਹੈਗੀਆਂ ਤਾਂਬੇ ਦੀਆਂ ਆ?
ਨਾ, ਪਿੱਤਲ ਦੀਆਂ।
ਪਿੱਤਲ ਦੀਆਂ, ਅੱਛਾ।
ਨਹੀਂ।
ਇਹ ਪਤਾ ਕੀ ਹੈ ਕਾਕੇ?
ਕਰ ਰਹੇ ਸਾਰੇ ਤੇ ਤੂੰ ਇੰਨੇ ਦਿਨਾਂ ਬਾਅਦ ਆਈ ਆ, ਕੁਝ ਦੱਸੋ, ਆਪਣੀ ਸਪਸ਼ਟੀਕਰਨ ਦਿਓ ਵੀ ਇੰਨੇ ਦਿਨਾਂ ਬਾਅਦ ਤੁਸੀਂ ਕਿਉਂ ਫੇਰਾ ਮਾਰਿਆ ਸਹੁਰਿਆਂ ਦਾ ਘਰ?
ਐਨੇ ਦਿਨਾਂ ਬਾਅਦ ਨਹੀਂ, ਸਿਰਫ 2 ਦਿਨਾਂ ਬਾਅਦ।
ਹਾਂ, ਸਿਰਫ 2 ਦਿਨ, 2 ਦਿਨ ਸਾਨੂੰ ਇਦਾਂ ਦੇ ਲੱਗਦੇ ਜਿੱਦਾਂ ਸਾਲ ਹੁੰਦੇ ਆ।
2 ਸਾਲ ਹੁੰਦੇ ਆ ਨਾ।
ਸੱਚੀ ਗੱਲ ਆ। ਤੇ ਹੁਣ ਸਾਡਾ ਨਹੀਂ ਦਿਲ ਲੱਗਦਾ, ਅਸੀਂ ਕੀ ਕਰੀਏ? ਸਾਨੂੰ ਕੋਈ ਉਹਦਾ ਆਨਸਰ ਜਾਂ
ਤੁਹਾਡਾ ਤੇ ਭਾਵੇਂ ਲੱਗ ਜਾਂਦਾ ਹੋਵੇ, ਆਡੀਅੰਸ ਤਾਂ ਨਹੀਂ ਲੱਗਦਾ ਨਾ।
ਆਡੀਅੰਸ ਦਾ ਨਹੀਂ, ਤੇਰੇ ਘਰ ਵਾਲੇ ਦਾ ਨਹੀਂ ਲੱਗਦਾ। ਆਡੀਅੰਸ ਦਾ ਫਿਕਰ ਪਿਆ, ਘਰ ਵਾਲੇ ਦਾ ਕੋਈ ਫਿਕਰ ਨਹੀਂ।
ਨਹੀਂ, ਮੇਰੀ ਗੱਲ ਸੁਣ।
ਘਰ ਵਾਲੇ ਦਾ ਨਹੀਂ ਲੱਗਦਾ, ਪੁੱਛ ਲੈ ਮੰਮੀ ਨੂੰ।
ਇਹਦੇ ਸਰੀਰ ਨੂੰ ਕੀ ਹੁੰਦਾ?
ਮੰਮੀ, ਅਸੀਂ ਇਹਨੂੰ ਕੁੱਟਦੇ ਮਾਰਦੇ ਨਾ, ਉਹਦੇ ਕਰਕੇ ਫਿਰ ਹੋ ਜਾਂਦਾ ਇਹਨੂੰ
ਮੈਂ ਕਿਹਾ ਫੇਰ ਨਾ ਕਹੀਂ ਵੀ ਮੇਰੇ ਤੇ ਇਹ ਨਾ ਉਹ ਕਰਨ ਦੇ ਆ।
ਨਹੀਂ।
ਤਸ਼ੱਦਦ।
ਹਾਂ।
ਹਾਂ, ਪਤਾ ਕੀ ਜੇ ਜਦੋਂ ਨਾ ਆਹ ਉਹ ਟੇਢੀ ਫੇਡੀ ਹੈ।
ਚਾਹ ਰੋਟੀ ਪਕਾ ਕੇ ਦੱਸ। ਲਓ ਜੀ, ਇਹ ਮੇਰੀ ਘਰ ਦੀ ਦੇ ਹੱਥ ਦੀ ਰੋਟੀ ਹੈ। ਨਹੀਂ ਨਹੀਂ, ਕੋਈ ਨਹੀਂ, ਟੇਢੀ ਮੇਢੀ ਦੇ ਉਦਾਂ ਹੀ ਤੇਰੀ ਰੋਟੀ ਵਿੱਚ ਤੇ ਸਲਫਾਸ ਵੀ ਪਈ ਹੋਵੇ, ਉਹ ਵੀ ਮੈਨੂੰ ਪਤਾ।
ਮੈਂ ਕਿਹਾ
ਉਹ ਹੁਣ ਆਹ ਖਾਣੇ ਤੂੰ ਕੋਫਤੇ ਖਾਣੇ ਆ।
ਇਹ ਮੰਮੀ ਪਰੇ ਕਰ ਲੈ, ਇਹਦੀ ਸ਼ਕਲ ਨੂੰ ਚੰਗੀ ਨਹੀਂ ਲੱਗੀ।
ਆ ਆ ਆ ਆ ਆ ਵੀ ਨਹੀਂ ਚੰਗੀ ਸ਼ਕਲ।
ਹਾਂ, ਇਹ ਕੀ ਆ?
ਉਹ ਨਹੀਂ, ਆ ਵੀ ਨਹੀਂ ਸ਼ਕਲ ਚੰਗੀ, ਦੱਸ ਪਹਿਲਾਂ।
ਮਲਾਂਜੀ।
ਹਾਂ, ਦਾਲ ਦਾਲ ਤਾਂ ਬੜੀਆ ਹੈ।
ਇਹ ਜਸਮਨ ਦੀ ਜਾਨ ਹੈ।
ਚਲੋ ਲਓ ਜੀ, ਇਹਨਾਂ ਨਾਲ ਤੇ ਕਰਦੀਆਂ ਅਸੀਂ ਗੱਲਾਂ ਬਾਤਾਂ, ਇਹਨਾਂ ਦੀਆਂ ਤੇ ਗੱਲਾਂ ਬਾਤਾਂ ਸਬਜ਼ੀ ਤੱਕ ਹੀ ਮੁੱਕਦੀਆਂ, ਤੋਂ ਅੱਗੇ ਗੱਲਾਂ ਬਾਤਾਂ ਨਹੀਂ ਜਾਂਦੀਆਂ। ਤੇ ਅੱਜ ਰੌਣਕ ਲੱਗੀ, ਅੱਜ ਸੱਚੀ ਦੱਸਿਆ ਵੀ ਮਨਪ੍ਰੀਤ ਤੇ ਜਸਮਨ ਘਰ ਆਏ ਤੇ ਰੌਣਕ ਲੱਗ ਗਈ ਨਾ।
ਹਾਂ।
ਤੇ ਉਦਾਂ ਤੇ ਮੇਰਾ ਵਲੌਗ ਬਣਾਉਣ ਨੂੰ ਨੀ ਦਿਲ ਕਰਦਾ ਜਦੋਂ ਇਹ ਨਾ ਆਉਣ। ਹੁਣ ਮੈਂ ਕਰਾਂ ਕੀ, ਹੈਂ?
ਹੁਣ ਚੌਲ ਖਾਣੇ ਕਿ ਫੁਲਕੇ ਖਾਣੇ?
ਮਨਪ੍ਰੀਤ, ਇਹਨੂੰ ਨਾ ਤੁਸੀਂ ਮੈਸੇਜਾਂ ਜ਼ਰੂਰ ਕਿਹੋ ਵੀ ਪਿੰਡ ਰਿਹਾ ਕਰੋ ਦੀਦੀ, ਸਾਡਾ ਦਿਲ ਨਹੀਂ ਲੱਗਦਾ। ਫੇਰ ਸ਼ਾਇਦ ਤੁਹਾਡੀ ਮੰਨ ਲੈਣ, ਮੇਰੀ ਤਾਂ ਨਹੀਂ ਮੰਨਦੇ, ਤੁਹਾਡੀ ਮੰਨਣਗੇ। ਆਉਂਦਾ ਰਹਿੰਦੀ ਤੇ ਇੱਕ ਅੱਧਾ ਦਿਨ ਹੀ ਆ ਛੁੱਟੀ ਕਰਕੇ, ਪਰ ਸਾਡਾ ਦਿਲ ਨਹੀਂ ਲੱਗਦਾ ਯਾਰ, ਕੀ ਕਰੀਏ।
ਉਹ ਪਤਾ ਕੀ, ਮੈਂ ਨਾ ਉੱਥੇ ਰਹਿ ਲੈਂਦੀ ਆ ਕਿ ਜਿਵੇਂ ਨਾ ਉੱਥੇ ਜਿਹੜਾ ਮਰਜ਼ੀ ਸਾਰੇ ਦਿਨ ਪਸਰੇ ਰਹੋ ਮਗਰਮੱਛ ਵਾਂਗੂ, ਪਸਰੇ ਰਹੋ ਹਨਾ, ਕੁਛ ਨਹੀਂ ਹੁੰਦਾ, ਕੋਈ ਨਹੀਂ, ਮੰਮੀ ਬੋਲਣਗੇ ਇੱਧਰ ਸੁਣ ਕੇ।
ਇਹ ਕੰਮ ਕਰਾਉਂਦੇ ਆ ਹਨਾ,
ਤੇ ਇੱਥੇ ਜਿਵੇਂ ਨਾ ਪੈ ਗਈ, ਹਾਏ ਸੱਸ ਸੱਸ ਕੁਛ ਕਹਿ ਤੇ ਨਹੀਂ ਦਊਗੀ, ਸੱਸ ਕੋਈ ਟੇਢੀ ਅੱਖ ਨਾਲ ਤੇ ਨਹੀਂ ਵੇਖ।
ਆਹੋ ਵੀ ਕਿਤੇ ਨਾਰਾਜ਼ ਤਾਂ ਨਹੀਂ ਹੋ ਗਏ, ਮੈਂ ਕਮਰੇ 'ਚ ਨਹੀਂ ਨਿਕਲੀ।
ਪਤਾ।
ਮਤਲਬ ਇਹ ਤੇ ਥੋੜਾ ਜਿਹਾ ਡਰ ਰਹਿੰਦਾ ਆ ਹਨਾ।
ਹਾਂ, ਅਮਰਤ ਵੇਖ ਲੈ, ਵੇਖ ਲੈ, ਲੰਮੀ ਪਈ, ਲੰਮੀ ਪਈ।
ਨਹੀਂ,
ਮੰਮੀ ਓਦਾਂ ਤੁਸੀਂ ਕਦੀ ਕਿਹਾ ਇਦਾਂ ਐਵੇਂ ਮਾਰਦੀ ਏ?
ਮਤਲਬ ਸੱਸ ਮਤਲਬ ਸੱਸ ਤੇ ਮੰਮੀ 'ਚ ਫਰਕ ਹੈਗਾ ਹੀ ਹੈ ਨਾ ਫਿਰ।
ਹੈਗਾ ਆ, ਹੈਗਾ ਵੀ ਹਨਾ।
ਨਹੀਂ ਨਹੀਂ, ਕਿ ਮੰਮੀ ਚੱਲ ਰੁੱਸ ਜੇ ਕੋਈ ਟੈਨਸ਼ਨ ਨਹੀਂ, ਹਾਏ ਜੇ ਸੱਸ ਨੇ ਇੱਕ ਵਾਰ ਰੁੱਸ ਗਈ, ਸੱਸ
ਸੱਸ ਰੁੱਸ ਗਈ ਤੇ ਇਹਨੂੰ ਕਿੱਦਾਂ ਮਨਾਉਣਾ?
ਤੇ ਸੱਸ ਨੂੰ ਪੈਰੀ ਪਾ ਕੇ ਮਨਾ ਲਓ, ਫੇਰ ਫਰਕ ਪੈਂਦਾ ਕੁਛ?
ਸੱਸ ਨੇ ਤੇ ਸਾਰਾ ਘਰ ਖਰਾਬ ਕਰ ਦੇਣਾ ਨਾ ਮਾਹੌਲ। ਸਹੀ ਗੱਲ ਹੈ।
ਚਲੋ ਕੋਈ ਗੱਲ ਨਹੀਂ, ਵਧੀਆ ਸਾਹ ਨਿਕਲੀ ਜਾਂਦਾ, ਇਦਾਂ ਨਿਕਲੀ ਜਾਵੇ, ਕੋਈ ਗੱਲ ਨੀ।
ਪੁੱਛੇ ਪੁੱਛੇ ਲੇਡੀਜ਼ ਲੇਡੀਜ਼ ਨੂੰ ਪੁੱਛੋ ਕਿ ਇਦਾਂ ਇਦਾਂ ਹੁੰਦਾ ਹੈ ਨਾ, ਇਦਾਂ ਹੁੰਦਾ ਹੈ, ਵਾਕਈ ਹੁੰਦਾ ਹੈ।
ਆ ਵੀ ਅੱਛਾ ਹਾਂ, ਇੱਕ ਮਿੰਟ,
ਹੁੰਦਾ ਤਾਂ ਹੈਗਾ ਫਿਰ।
ਸੱਸ ਭਾਵੇਂ ਕਵੇ ਭਾਵੇਂ ਨਾ ਕਵੇ, ਹੁੰਦਾ ਹੈਗਾ ਨੂੰਹਾਂ ਨੂੰ।
ਇੱਕ ਮਤਲਬ ਮਨਪ੍ਰੀਤ ਕਹਿੰਦੀ ਵੀ ਮਨਪ੍ਰੀਤ ਨੇ ਤੁਹਾਨੂੰ ਪੁੱਛਿਆ, ਦੇਖਣ ਵਾਲਿਆਂ ਨੂੰ, ਕੁੜੀਆਂ ਨੂੰ ਜਿਹੜੀਆਂ ਦੇਖਦੀਆਂ ਆਪਾਂ ਨੂੰ ਭੈਣਾਂ, ਵੀ ਮਤਲਬ ਮਨਪ੍ਰੀਤ ਕਹਿੰਦੀ ਵੀ ਸੱਸ ਦਾ ਮਾੜਾ ਮੋਟਾ ਝਾਕਾ ਰਹਿੰਦਾ ਹਨਾ, ਘਰ ਵਰਗੀ ਫੀਲਿੰਗ ਆਉਂਦੀ ਆ ਕਿ ਨਹੀਂ ਆਉਂਦੀ ਮਾਂ ਵਰਗੀ, ਇਹ ਦੱਸਿਓ ਜਰੂਰ ਕਮੈਂਟਾਂ 'ਚ। ਬੀਬੀ ਨੂੰ ਕਹਿਣਾ ਮੇਰੀ ਬੀਬੀ ਕੋਲ ਆ ਕੇ ਪੈ ਗਿਆ ਹੁਣ ਲੰਮੇ, ਚੰਗਾ ਬੰਦਾ ਤੂੰ, ਚੰਗਾ ਬੰਦਾ, ਚੰਗਾ। ਇਹ ਮੇਰਾ ਜਸਮਨ, ਜਸਮਨ ਚੱਲ ਫਿਰ ਕੁਛ ਸੁਣਾ ਦੋ ਯਾਰ। ਹੈਂ,
ਪਾਪਾ, ਚਲੋ ਇੱਕ ਡੋਗੀ ਨੂੰ ਢਾਹ ਲਈਏ।
ਕਿਹੜੇ ਡੋਗੀ ਨੂੰ ਢਾਉਣਾ ਮੇਰੇ ਪੁੱਤ ਨੇ? ਹੈਂ, ਕਿਹੜੇ ਡੋਗੀ ਨੂੰ ਢਾਉਣਾ ਮੇਰੀ ਗੁੱਗਲੀਏ? ਤੇਰੇ ਨਾਲ ਰੌਣਕ ਲੱਗ ਜਾਂਦੀ ਘਰ ਆਣ ਕੇ, ਤੇਰੇ ਬਿਨਾਂ ਜਮਾਂ ਦਿਲ ਨਹੀਂ ਲੱਗਦਾ ਮੇਰਾ।
Love you. ਪਾਪਾ ਨੂੰ ਕਿੰਨਾ ਪਿਆਰ ਕਰਦੇ? ਪਾਪਾ ਨੂੰ ਕਿੰਨਾ ਪਿਆਰ ਕਰਦੇ? ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਪਾਪਾ ਦੀ ਗੱਲ ਸੁਣੋ। ਪਾਪਾ ਨੂੰ ਕਿੰਨਾ ਪਿਆਰ ਕਰਦੇ?
ਕਿੰਨੀ ਆ?
ਕਿੰਨਾ ਹੀ ਕਰਦੇ?
ਹਾਂਜੀ।
ਚੱਲ ਹਾਂ, ਚੁੰਨੀ ਨਵੀਂ ਲੈ ਲਈ ਆ ਫਿਰ, ਨਵੀਂ ਚੁੰਨੀ, ਨਵੀਂ ਚੁੰਨੀ ਨਹੀਂ ਛੱਡੀ ਫਿਰ, ਹੈਂ? ਕਹਿ ਜਿਹੜੀ ਚੀਜ਼ ਉੱਤੇ ਮਿੱਤਰਾਂ ਦੀ ਅੱਖ ਟਿਕ ਜੇ, ਉਹੀ ਛੱਡੀ ਦੀ ਕਦੇ ਨਹੀਂ। ਹੈਂ ਬੀਬੀ? ਆਵਾਜ਼ ਵੀ ਰਲਾਉਂਦਾ ਪੂਰੀ ਨਾਲ। ਵੇਖਿਆ, ਪੂਰੀ ਰਲਾਉਂਦਾ ਆਵਾਜ਼ ਤਿੱਖੀ।
ਮਾਰਨੀ ਹੈ ਨਾ ਇਹ।
ਮੂੰਹ ਦੇਖੀ। Wow, clapping.
ਬੜੇ ਚਿਰ ਦਾ ਚੱਲਣ ਡਿਆ ਕੰਮ।
ਵੈਰੀ ਗੁੱਡ ਜਸਮਨ, ਆਹ ਤੇ ਆਨੰਦ ਲਿਆਤਾ। ਵੈਰੀ ਗੁੱਡ ਮੇਰੇ ਪੁੱਤ ਦੇ। ਸਾਰੇ ਪਾਸੇ ਨਾ, ਸਾਰੇ ਪਾਸੇ ਗੜਮਾ ਰੱਖਦਾ ਕੰਮ।
ਆ ਪਤਾ ਨਹੀਂ ਹਾਰਮੋਨੀਅਮ, ਗੱਲ ਸੁਣ, ਜੇ ਮੁੰਡੇ ਨਹੀਂ ਕੰਮ ਕਰਦਾ ਲਿਆ ਕੇ।
ਮੈਂ ਮੰਗ ਲੈਣਾ, ਮੈਂ ਨਾ ਦੇ ਦੇ ਯਾਰ।
ਇਹ ਮੁੰਡਾ ਸਿੱਖਦਾ ਹੈਗਾ।
ਠੀਕ ਆ, ਪੱਕਾ ਜਸਮਨ, ਤੈਨੂੰ ਹਾਰਮੋਨੀਅਮ ਲਿਆ ਦੇਣਾ। ਸਿੰਗਰ ਬਣਾ ਦੇਣਾ ਤੈਨੂੰ, ਸਿੰਗਰ ਬਣਨਾ।
ਨਾ ਨਾ, ਇਹਨੇ ਤਾਂ ਬਹੁਤ ਛੇਤੀ ਸਿੱਖਣਾ ਉਹ ਤੋਂ।
ਸਹੀ ਗੱਲ ਆ।
ਇੱਥੇ ਸੁਰਾਂ ਦਾ, ਸੱਤੇ ਸੁਰਾਂ ਦੇ।
ਹਾਂ, ਫੋਨ ਤੇ ਇੰਨਾ ਵਧੀਆ ਵਜਾਉਂਦੇ ਨੇ।
ਉਲਟੀ ਕੱਢਣੀ ਇਹਨੇ, ਉਲਟੀ ਵੀ।
ਹਾਂ, ਇਹਨੇ।
ਪਛਾਣ।
ਸਹੀ ਗੱਲ ਆ। ਚਲੋ ਬਾਏ ਬਾਏ ਕਰ ਦੋ।
Bye bye.
ਆਓ ਚੱਲੇ ਚੱਲੀਏ।
ਓ ਨਹੀਂ।
ਉੱਪਰ ਕਿੰਨਾ ਸੋਹਣਾ ਮੌਸਮ ਆ, ਉੱਪਰ ਬਹਿਣ ਦਾ ਮਜ਼ਾ ਮੈਨੂੰ ਬੜਾ ਆਉਂਦਾ ਤੇ ਇਹਦਾ ਦਿਲ ਕਰਦਾ ਨਹੀਂ ਥੱਲੇ ਜਾਣ ਨੂੰ। ਉੱਪਰ ਡੈਡੀ ਨਾਲ ਬੈਠਾ ਰਹਿੰਦਾ, ਹਵਾ ਖੁੱਲ੍ਹੀ ਹੈ ਨਾ, ਡੈਡੀ ਹੁਣੀ ਉੱਪਰ ਸੌਂ ਜਾਂਦੇ ਆ। ਹਾਂਜੀ।
ਕਾਕੇ, ਉਹ ਪਿਆਨੋ ਸੁਣਾਓ।
ਅੱਜ ਕੱਲ੍ਹ ਤੇ ਉੱਪਰ ਕੋਈ ਸੌਂਦਾ ਨਹੀਂ, ਪਰ ਜਿਹੜਾ ਉੱਪਰ ਸੌਣ ਦਾ ਨਜ਼ਾਰਾ ਨਾ, ਡੈਡੀ ਉੱਪਰ ਹੀ ਸੌਂਦੇ ਆ। ਤੇ ਉੱਪਰ ਮੈਨੂੰ ਇੰਨਾ ਕੁ ਆਨੰਦ ਆ ਰਿਹਾ, ਠੰਡੀ ਹਵਾ, ਮੀਂਹ ਪੈ ਕੇ ਹਟਿਆ ਤੇ ਇੰਨੀ ਕੁ ਠੰਡੀ ਹਵਾ ਆਉਂਦੀ ਹੈ ਨਾ ਕਿ ਮੈਂ ਤੁਹਾਨੂੰ ਕੀ ਦੱਸਾਂ। ਤੇ ਉੱਪਰ ਲੱਗਾ ਆ ਆਪਣੇ ਦਾਦੇ ਨਾਲ ਗੱਲਾਂ ਬਾਤਾਂ ਮਾਰਨ ਤੇ ਬਿਜਲੀ ਕਿਤੇ ਕਿਤੇ ਚਮਕਦੀ ਪਈ ਆ। ਆਹ ਵੇਖੋ। ਸੋ ਮਨਪ੍ਰੀਤ ਥੱਲੇ ਆ ਤੇ ਚੱਲਦੇ ਆ ਹੁਣ ਥੱਲੇ, ਦੇ ਨਾਲ ਵਲੌਗ ਦੀ ਸਮਾਪਤੀ ਆ। ਸੋ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਮਿਲਾਂਗੇ। ਸੋ ਐਦਾਂ ਹੀ ਪਿਆਰ ਦਿੰਦੇ ਰਿਹਾ ਕਰੋ ਆਪਣਾ, ਆਪਣੇ ਫੈਮਿਲੀ ਦੇ ਵਲੌਗ ਜ਼ਿਆਦਾ ਬਣਾਈਦੇ ਆ। ਸੋ ਆਪਣੇ ਜਿਹੜਾ ਵੀ ਆਪਣਾ ਪਰਿਵਾਰ ਨਾਲ ਬਹਿ ਕੇ ਤੁਸੀਂ ਦੇਖ ਸਕੋ, ਐਦਾਂ ਦੀ ਚੀਜ਼ ਬਣਾਈ ਦੀ ਆ। ਸੋ ਜਿਨ੍ਹਾਂ ਨੂੰ ਚੰਗਾ ਲੱਗਦਾ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਖਿੱਚ ਕੇ ਰੱਖਿਆ ਕਰੋ ਕੰਮ। ਮੈਂਗੋ ਸ਼ੇਕ ਬਣਾਤਾ ਆ ਮਿੱਤਰਾਂ ਲਈ ਇਹਨਾਂ ਨੇ। ਸੋ ਹੁਣ ਪੀਵਾਂਗੇ। ਸੋ ਲਵ you ਆ ਸਾਰਿਆਂ ਨੂੰ, ਜਿੰਨੇ ਆਪਾਂ ਨੂੰ ਭੈਣ ਭਰਾ ਵੇਖਦੇ ਆ ਉਹਨਾਂ ਨੂੰ ਦਿਲੋਂ ਲਵ you. ਸੋ ਆਹ ਰਾਤ ਦੀ ਡਾਈਟ ਪੀ ਕੇ ਸੌਣਾ। ਮੇਰੀ ਮਾਂ ਵਰਗਾ ਤੇ ਕੋਈ ਨਹੀਂ ਹੋ ਸਕਦਾ। ਵਲੌਗ ਦੇਖਿਆ ਕਰੋ। ਸੋ ਮਨਪ੍ਰੀਤ ਦੀ ਰਿਕੁਐਸਟ, ਮਨਪ੍ਰੀਤ ਕਰਦੇ ਰਿਕੁਐਸਟ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਵਲੌਗ ਵੇਖਿਆ ਕਰੋ ਅੰਮ੍ਰਿਤਪਾਲ ਸਿੰਘ DHAMI ਦਾ ਗ੍ਰੇਟ ਦੇ।
ਹਾਂ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਸ਼ੇਅਰ, ਸਬਸਕ੍ਰਾਈਬ ਸਾਰੇ।
ਹੈਂ ਬੀਬੀ? ਹਾਂ, ਠਹਿਰ ਜਾ ਜਰਾ।
ਬੜਾ ਸੋਹਣਾ ਸੂਟ ਪਾਇਆ ਅੱਜ ਤੇ, ਜਚਣੀ ਦਈ ਆ ਪੂਰੀ ਜਚਣ। ਅੱਜ ਤੇ ਕਿਤੇ ਨਜ਼ਰ ਨਾ ਲੱਗ ਜੇ ਮੇਰੀ। ਮੈਂ ਪੱਕੀ ਅੱਜ ਨਜ਼ਰ ਲੱਗ ਜਾਣੀ ਤੈਨੂੰ ਮੇਰੀ। ਅੱਜ ਤੇ ਮੈਂ ਕਹਿਣਾ ਤੂੰ ਮਾਧੁਰੀ ਦੀਕਸ਼ਿਤ ਲੱਗਦਾ ਨਹੀਂ, ਮਾਧੁਰੀ ਦੀਕਸ਼ਿਤ। ਸੱਚੀ ਮਾਧੁਰੀ ਦੀਕਸ਼ਿਤ ਲੱਗਣ ਨਹੀਂ ਤੂੰ।
ਉਹ ਕੀ ਹੁੰਦੀ ਹੈ?
ਐਕਟਰ ਨਹੀਂ ਹੈ ਮਾਧੁਰੀ ਦੀਕਸ਼ਿਤ।
ਮੈंने ਕੀ ਕਹਾ?
ਚੱਲ ਫਿਰ ਲਵ you ਕਹਿ ਦੇ।
ਲਵ you ਜੀ।
ਲਵ you. ਸਵੇਰੇ ਮਿਲਾਂਗੇ। ਕਹਿ ਮੇਰੇ ਪੋਤੇ ਦੇ ਵਲੌਗਾਂ ਨੂੰ ਪਿਆਰ ਦਿਆ ਕਰੋ।
ਹਾਂ, ਮੇਰੇ ਪੋਤੇ ਵਲੌਗਾਂ ਨੂੰ
ਪਿਆਰ ਦਿਆ ਕਰੋ, ਨਹੀਂ ਤੇ ਮੈਂ ਤੁਹਾਡੇ ਨਾਲ ਨਾਰਾਜ਼ ਆ।
ਨਹੀਂ ਤਾਂ ਮੈਂ ਤੁਹਾਡੇ ਨਾਲ ਨਾਰਾਜ਼ ਹਾਂ।
ਹਾਂ, ਕਹਿ ਤੁਸੀਂ ਮੇਰੇ ਧੀਆਂ ਪੁੱਤ ਹੋ, ਤੁਸੀਂ ਮੇਰੇ ਵਲੌਗ ਦੇਖਿਆ ਕਰੋ।
ਦੇਖਿਆ ਕਰੋ ਬਸ।
ਓਕੇ ਬੀਬੀ, ਮਿਲਦੇ ਹਾਂ ਸਵੇਰੇ।
ਓਕੇ।
ਅੱਗੇ ਮੈਂ ਬੀਬੀ ਨਾਲ ਪੈਣਾ ਹੁੰਦਾ ਸੀ, ਅੱਜ ਇੱਧਰ ਪੈਣਾ ਆ।
ਮੁੜ ਕੇ ਨਹੀਂ ਆਉਣਾ? ਪੱਖਾ ਪੁੱਖਾ ਲਾ।
ਆ ਜੰਨੇ, ਲਾ ਦਿੰਨੇ ਆ।
ਨਹੀਂ, ਘੜੀ ਠਹਿਰ ਕੇ।
ਓਕੇ, ਪੱਖਾ ਲਾ ਦਿੰਨਾ।
ਚੇਤਾ ਰੱਖ।
ਮਹਾਰਾਜ ਤੇਰਾ।
ਨਹੀਂ, ਹੁਣੇ ਨਹੀਂ।
ਬਾਅਦ ਚ ਲਾਉਣਾ ਆ?
ਅੱਜ ਠੰਡ ਲੱਗੂਗੀ ਪੱਖੇ ਨਾਲ।
ਓਕੇ। ਤੇ ਅੱਜ ਠੰਡ ਆ, ਫਿਰ ਗਰਮੀ ਠੰਡ ਲੱਗਣੀ ਤੈਨੂੰ।
ਠੰਡ, ਅੱਜ ਠੰਡ ਹੈ?
ਆਹੋ, ਅੱਜ ਮੌਸਮ ਠੰਡਾ ਆ।
ਰਹਿਣ ਤੁਸੀਂ।
ਹਾਂ, ਠੀਕ ਆ, ਮੈਂ ਕਰ ਦੇਣਾ, ਦੇਖ ਲੈਣਾ
ਘੱਟ ਕਰਕੇ ਲਾ ਦੇ, ਘੱਟ ਕਰਕੇ।
ਪੈਰਾਂ ਨੂੰ।